ਮਨਦੀਪ ਰਿੰਪੀ ਦੇ ਨਾਵਲ ਜ਼ਿੰਦਗੀ ਪਰਤ ਆਈ ਦੀ ਅਗਲੀ ਕੜੀ। ਜ਼ਿੰਦਗੀ ਆਪਣੀਆਂ ਲੀਹਾਂ ਤੇ ਭੱਜੀ ਜਾ ਰਹੀ ਸੀ ਕਿ ਅਚਾਨਕ ਜਿਵੇਂ ਕਿਸੇ ਨੇ ਬ੍ਰੇਕ ਤੇ ਪੈਰ ਧਰ ਦਿੱਤਾ, ਤੇ ਬ੍ਰੇਕ ਵੀ ਐਡੀ ਜ਼ੋਰ ਦੀ ਜਿਹੜੀ ਮੇਰੀ ਜ਼ਿੰਦਗੀ ਦੀਆਂ ਬਚੀਆਂ ਖੁਚੀਆਂ ਖੁਸ਼ੀਆਂ ਨੂੰ ਮਿੱਧ ਕੇ ਧਰ ਗਈ। ਮੈਂ ਜਦੋਂ ਘਰੋਂ ਤੁਰੀ, ਉਦੋਂ ਤਾਂ ਸਭ ਕੁਝ ਠੀਕ ਸੀ। ਹਮੇਸ਼ਾ ਵਾਂਗ ਮੇਰੀ ਮਾਂ ਦੇ ਮੁਖ ਤੇ ਝਲਕਦਾ ਸਬਰ ਸੰਤੋਖ ਅਤੇ ਬੇਬੇ ਦੇ ਮੁਖ ਚੋਂ ਝੜਦੀਆਂ ਅਸੀਸਾਂ ਦੀਆਂ ਕਲੀਆਂ ਤੇ ਕਦੇ ਵਾਹਿਗੁਰੂ ਦਾ ਨਾਂ। ਮਾਂ ਨੇ ਹਮੇਸ਼ਾ ਵਾਂਗ ਹੱਸ ਕੇ ਤੋਰਿਆ ਮੈਨੂੰ ਡਿਊਟੀ ਤੇ। ਜਦੋਂ ਮੈਂ ਘਰੋਂ ਨਿਕਲਣ ਲੱਗੀ, ਬੇਬੇ ਦੇ ਮੰਜੇ ਦੀ ਦੌਣ ਤੇ ਬੈਠੀ ਵਾਰ-ਵਾਰ ਬੇਬੇ ਨੂੰ ਜੱਫੀਆਂ ਪਾ ਰਹੀ ਸਾਂ। ਮੇਰੀ ਮਾਂ ਮੈਨੂੰ ਲੰਚ ਬਾਕਸ ਫੜਾਉਂਦੀ ਹੋਈ ਹੱਸਦੀ ਹੱਸਦੀ ਆਖਣ ਲੱਗੀ, "ਕੀ ਗੱਲ, ਅੱਜ ਬੇਬੇ ਤੇ ਬਹੁਤ ਮੋਹ ਆਉਂਦਾ, ਕਦੇ ਮਾਂ ਨਾਲ ਵੀ ਲਾਡ ਲਡਾ ਲਿਆ ਕਰ।" ਆਪਣੀ ਮਾਂ ਦੀਆਂ ਮੋਹ ਨਾਲ ਭਿੱਜੀਆਂ ਸ਼ਿਕਾਇਤਾਂ ਸੁਣ ਅਸੀਂ ਦੋਵੇਂ ਦਾਦੀ ਪੋਤੀ ਹੱਸ ਪਈਆਂ ਤੇ ਮੈਂ ਆਪਣੀ ਮਾਂ ਦੇ ਗਲ ਬਾਹਾਂ ਪਾ ਲਈਆਂ। ਮੈਂ ਮੂੰਹ ਜਿਹਾ ਬਣਾ ਕੇ ਆਖਣ ਲੱਗੀ, "ਅੱਛਾ, ਤੁਹਾਨੂੰ ਵੀ ਜਲਨ ਹੁੰਦੀ ਹੈ ਦਾਦੀ ਪੋਤੀ ਦਾ ਪਿਆਰ ਵੇਖ ਕੇ?" ਸਾਨੂੰ ਹੱਸਦਿਆਂ ਖੇਡਦਿਆਂ ਵੇਖ ਗੁਰਬਾਜ਼ ਵੀ ਸਾਡੇ ਹਾਸਿਆਂ ਵਿੱਚ ਸ਼ਾਮਲ ਹੋ ਗਿਆ। ਉਹ ਹਮੇਸ਼ਾ ਦੀ ਤਰ੍ਹਾਂ ਖਿੜਖਿੜਾਉਂਦਾ ਹੋਇਆ ਡਿਊਟੀ ਤੇ ਜਾਣ ਦੀਆਂ ਤਿਆਰੀਆਂ 'ਚ ਰੁੱਝਿਆ ਹੋਇਆ ਸੀ। ਸਾਰਾ ਘਰ ਅੱਜ ਹੰਸੂ ਹੰਸੂ ਕਰ ਰਿਹਾ ਸੀ, ਕਿਉਂਕਿ ਅੱਜ ਖੁਸ਼ੀ ਨੇ ਘਰ ਆਉਣਾ ਸੀ। ਸਾਰਿਆਂ ਦੇ ਮਨ ਅੰਦਰ ਖੁਸ਼ੀ ਦੇ ਆਉਣ ਦਾ ਚਾਅ ਨੱਚ ਰਿਹਾ ਸੀ। ਸਾਲ ਹੋ ਚੱਲਿਆ ਸੀ ਖੁਸ਼ੀ ਦੇ ਵਿਆਹ ਨੂੰ। ਖੁਸ਼ੀ ਨੇ ਆਪਣੇ ਸਹੁਰੇ ਘਰ ਰੌਣਕ ਲਾਈ ਹੋਈ ਸੀ। ਉਸ ਦਾ ਪਤੀ ਸਤਿੰਦਰ ਬਹੁਤ ਖੁਸ਼ ਨਸੀਬ ਸਮਝਦਾ ਸੀ ਆਪਣੇ ਆਪ ਨੂੰ ਖੁਸ਼ੀ ਵਰਗੀ ਜੀਵਨ ਸਾਥਣ ਪਾ ਕੇ, ਜਿਹੜੀ ਉਸ ਦੇ ਬਜ਼ੁਰਗ ਨਾਨਾ ਨਾਨੀ ਦੀ ਸੇਵਾ ਵਿੱਚ ਖੁਦ ਨੂੰ ਵੀ ਭੁੱਲ ਜਾਂਦੀ ਸੀ। ਸਮੇਂ ਸਿਰ ਉਹਨਾਂ ਨੂੰ ਰੋਟੀ ਪਾਣੀ ਦੇਣਾ, ਉਹਨਾਂ ਦੀ ਦਵਾਈ ਦਾ ਧਿਆਨ ਰੱਖਣਾ, ਹਰ ਵੇਲੇ ਉਹਨਾਂ ਦੇ ਨਾਲ ਨਾਲ ਪਰਛਾਵੇਂ ਵਾਂਗ ਰਹਿਣਾ ਉਸ ਦੀ ਜ਼ਿੰਦਗੀ ਦਾ ਹਿੱਸਾ ਬਣ ਚੱਲਿਆ ਸੀ। ਇਸ ਲਈ ਉਹਨਾਂ ਨੂੰ ਇਕੱਲਿਆਂ ਛੱਡ ਇੱਕ ਦਿਨ ਵੀ ਪੇਕੇ ਘਰ ਨਹੀਂ ਸੀ ਰਹਿ ਕੇ ਵੇਖਿਆ ਜਦੋਂ ਦੀ ਵਿਆਹੀ ਗਈ ਸੀ। ਬੇਬੇ ਬਖਸ਼ੀਸ਼ ਕੌਰ ਪੋਤੀ ਦਾ ਮੁੱਖ ਵੇਖਣ ਲਈ ਤਰਸਦੀ ਪਈ ਸੀ। ਭਾਵੇਂ ਮੇਰੀ ਮਾਂ ਕੁਲਜੀਤ, ਗੁਰਬਾਜ਼ ਤੇ ਮੈਂ, ਅਸੀਂ ਤਾਂ ਕਿਸੇ ਨਾ ਕਿਸੇ ਤਿੱਥ ਤਿਉਹਾਰ ਤੇ ਜਾਂ ਉਂਝ ਵੀ ਕਿੰਨੀ ਵਾਰੀ ਖੁਸ਼ੀ ਦੀ ਸੁੱਖ ਸਾਂਦ ਲੈ ਆਏ, ਪਰ ਬਖਸ਼ੀਸ਼ ਕੌਰ ਦੀ ਮਜਬੂਰੀ ਸੀ ਉਹਦੀ ਕਮਜ਼ੋਰ ਦੇਹ ਦੀ, ਜੋ ਸਫ਼ਰ ਨਹੀਂ ਸੀ ਝੱਲ ਸਕਦੀ। ਅੱਜ ਵੀ ਸਤਿੰਦਰ ਦੀ ਮਾਸੀ ਨੇ ਘਰ ਆਉਣਾ ਸੀ ਇੱਕ ਦੋ ਦਿਨ ਰਹਿਣ ਲਈ। ਭਾਵੇਂ ਕੁੜੀਆਂ ਨੂੰ ਸਹੁਰੇ ਘਰ ਜਾ ਕੇ ਹਮੇਸ਼ਾ ਪੇਕੇ ਘਰ ਆਉਣ ਦੀ ਤਾਂਘ ਬਣੀ ਰਹਿੰਦੀ ਹੈ, ਪਰ ਖੁਸ਼ੀ ਨੂੰ ਆਪਣਾ ਸਹੁਰਾ ਘਰ ਆਪਣੇ ਪੇਕੇ ਘਰ ਨਾਲੋਂ ਵੀ ਵੱਧ ਰੂਹ ਨਾਲ ਜੁੜਿਆ ਜਾਪਦਾ, ਜਦੋਂ ਉਸ ਘਰ ਦੇ ਬਜ਼ੁਰਗ ਉਸ ਨੂੰ ਨੂੰਹ ਨਾਲੋਂ ਵੱਧ ਧੀ ਵਰਗਾ ਮੋਹ ਦਿੰਦੇ। ਮਾਸੀ ਦੇ ਜ਼ੋਰ ਪਾਉਣ ਤੇ ਖੁਸ਼ੀ ਮਸਾਂ ਹੀ ਮੰਨੀ ਸੀ ਪੇਕੇ ਘਰ ਆਉਣ ਲਈ। ਖੁਸ਼ੀ ਦੇ ਆਉਣ ਦੀ ਖਬਰ ਸੁਣ ਬੇਬੇ ਦਾ ਝੁਰੜੀਆਂ ਲੱਦਿਆ ਚਿਹਰਾ ਚਮਕ ਉੱਠਿਆ। ਮੇਰੀ ਮਾਂ ਵੀ ਭੱਜ ਭੱਜ ਕੇ ਘਰ ਦੇ ਕੰਮ ਮੁਕਾਉਣ ਵਿੱਚ ਲੱਗੀ ਹੋਈ ਸੀ। ਮੈਂ ਵੀ ਦੁਪਹਿਰ ਤੋਂ ਬਾਅਦ ਛੁੱਟੀ ਲੈ ਘਰ ਆਉਣ ਦਾ ਵਾਅਦਾ ਕਰ ਘਰੋਂ ਤੁਰੀ। ਗੁਰਬਾਜ਼ ਨੂੰ ਵੀ ਬੇਬੇ ਨੇ ਤਾੜਨਾ ਕਰ ਦਿੱਤੀ ਛੇਤੀ ਘਰ ਆਉਣ ਦੀ। ਮੈਂ ਆਪਣੇ ਨਾਲ ਦੇ ਅਧਿਆਪਕਾਂ ਨਾਲ ਵੀ ਖੁਸ਼ੀ ਦੇ ਘਰ ਆਉਣ ਦਾ ਚਾਅ ਚਾਈਂ ਚਾਈਂ ਸਾਂਝਾ ਕੀਤਾ। ਘੜੀ ਦੀ ਸੂਈ ਮਸਾਂ ਹੀ 11 ਤੇ ਪਹੁੰਚੀ ਹੋਣੀ ਹੈ ਕਿ ਅਚਾਨਕ ਮੇਰੇ ਮੋਬਾਈਲ ਦੀ ਰਿੰਗ ਟੋਨ ਸ਼ੁਰੂ ਹੋ ਗਈ।
ਘਰੋਂ ਆਇਆ ਫੋਨ ਵੇਖ ਮੈਂ ਸੋਚਣ ਲੱਗੀ, ਖੁਸ਼ੀ ਘਰ ਆ ਗਈ ਹੋਣੀ ਹੈ, ਇਸੇ ਲਈ ਮੰਮੀ ਫੋਨ ਕਰ ਰਹੇ ਨੇ ਕਿ ਮੈਂ ਛੇਤੀ ਘਰ ਆ ਜਾਵਾਂ। ਪੇਪਰਾਂ ਦੇ ਦਿਨ ਨੇੜੇ ਸਨ ਤੇ ਮੈਂ ਆਪਣੀ ਜਮਾਤ ਦੇ ਬੱਚਿਆਂ ਨੂੰ ਬਹੁਤ ਜ਼ਰੂਰੀ ਪ੍ਰਸ਼ਨ ਕਰਵਾ ਰਹੀ ਸਾਂ। ਇਸ ਕਰਕੇ ਮੈਂ ਫੋਨ ਨਾ ਚੁੱਕਿਆ ਤੇ ਸੋਚਿਆ ਕਿ ਬਾਅਦ ਵਿੱਚ ਆਰਾਮ ਨਾਲ ਗੱਲ ਕਰਾਂਗੀ। ਥੋੜ੍ਹੀ ਦੇਰ ਬਾਅਦ ਜਗਤਾਰ ਮਾਸਟਰ ਜੀ ਜਮਾਤ ਵਿੱਚ ਆਏ ਤੇ ਕਹਿਣ ਲੱਗੇ, ਮੁਸਕਾਨ, ਤੁਸੀਂ ਫੋਨ ਕਿਉਂ ਨਹੀਂ ਚੁੱਕਿਆ? ਤੁਹਾਡੇ ਘਰੋਂ ਜ਼ਰੂਰੀ ਗੱਲ ਸੀ। ਮਾਸਟਰ ਜੀ ਦੀ ਗੱਲ ਸੁਣ ਕੇ ਮੈਂ ਹੱਸ ਪਈ ਤੇ ਆਖਣ ਲੱਗੀ, ਲਓ ਜੀ, ਤੁਹਾਨੂੰ ਵੀ ਫੋਨ ਆ ਗਿਆ। ਮੈਂ ਸਵੇਰੇ ਘਰ ਕਹਿ ਕੇ ਆਈ ਸੀ ਕਿ ਅੱਧੇ ਦਿਨ ਦੀ ਛੁੱਟੀ ਲੈ ਕੇ ਆ ਜਾਵਾਂਗੀ, ਫੇਰ ਵੀ ਮੇਰੀ ਮਾਂ ਨਹੀਂ ਟਲਦੀ। ਮੈਂ ਸੋਚਿਆ ਜਮਾਤ ਖਤਮ ਹੋਣ ਤੋਂ ਬਾਅਦ ਆਰਾਮ ਨਾਲ ਗੱਲ ਕਰਾਂਗੀ। ਦੇਖੋ, ਖੁਸ਼ੀ ਘਰ ਆਈ ਤੇ ਚਾਅ ਚਾਅ 'ਚ ਭੁੱਲ ਗਏ ਕਿ ਮੈਂ ਛੇਤੀ ਆਉਣ ਦਾ ਵਾਅਦਾ ਕਰਕੇ ਗਈ ਹਾਂ। ਮੈਨੂੰ ਫੋਨ ਲਾ ਬੈਠੇ। ਹੁਣ ਦੇਖਣਾ ਹੀ ਪੈਣਾ ਕਿ ਕੀ ਕਹਿੰਦੇ ਮਾਤਾ ਸ਼੍ਰੀ। ਮੈਂ ਬੋਲ ਰਹੀ ਸਾਂ ਤਾਂ ਜਗਤਾਰ ਮਾਸਟਰ ਜੀ ਬੜੇ ਗੌਰ ਨਾਲ ਮੇਰੇ ਚਿਹਰੇ ਵੱਲ ਵੇਖ ਰਹੇ ਸਨ। ਮੇਰੀਆਂ ਗੱਲਾਂ ਸੁਣ ਉਹਨਾਂ ਦੇ ਚਿਹਰੇ ਦੇ ਹਾਵ ਭਾਵ ਬਹੁਤ ਤੇਜ਼ੀ ਨਾਲ ਤਬਦੀਲ ਹੋ ਰਹੇ ਸਨ। ਜਦੋਂ ਮੈਂ ਘਰ ਫੋਨ ਲਾਉਣ ਲੱਗੀ, ਮਾਸਟਰ ਜੀ ਨੇ ਫੁਰਤੀ ਨਾਲ ਮੇਰੇ ਹੱਥੋਂ ਫੋਨ ਝਪਟ ਲਿਆ ਤੇ ਆਖਣ ਲੱਗੇ, ਚਲੋ ਹੁਣ ਤੁਸੀਂ ਘਰ ਚਲੇ ਹੀ ਜਾਣਾ, ਰਹਿਣ ਦਿਓ ਫੋਨ ਕਰਨ, ਘਰ ਜਾ ਕੇ ਹੀ ਮਿਲ ਲਿਓ, ਫੋਨ ਤੇ ਹੁਣ ਕੀ ਗੱਲ ਕਰਨੀ। ਜਗਤਾਰ ਮਾਸਟਰ ਜੀ ਦਾ ਇਸ ਤਰ੍ਹਾਂ ਦਾ ਰਵੱਈਆ ਵੇਖ ਮੇਰਾ ਮੱਥਾ ਠਣਕਿਆ, ਕਿਉਂਕਿ ਅੱਗੇ ਤਾਂ ਮਾਸਟਰ ਜੀ ਆਪ ਮੈਨੂੰ ਸਮਝਾਉਂਦੇ ਕਿ ਜਦੋਂ ਘਰੋਂ ਫੋਨ ਆਉਂਦਾ ਤਾਂ ਗੱਲ ਕਰਨੀ ਚਾਹੀਦੀ ਹੈ, ਕੋਈ ਬਹੁਤ ਜ਼ਰੂਰੀ ਕੰਮ ਹੋ ਸਕਦਾ। ਪਰ ਅੱਜ ਆਪ ਹੀ ਹੱਥ 'ਚੋਂ ਫੋਨ ਖੋਹ ਲਿਆ। ਉਹਨਾਂ ਦੇ ਚਿਹਰੇ ਦਾ ਰੰਗ ਵੀ ਉਖੜਿਆ ਉਖੜਿਆ ਜਾਪ ਰਿਹਾ ਸੀ। ਮੇਰੇ ਮਨ ਦੀਆਂ ਕੰਧਾਂ ਤੇ ਅਨੇਕਾਂ ਪੁੱਠੇ ਸਿੱਧੇ ਡਰ ਟਕਰਾਉਣ ਲੱਗੇ। ਕਦੇ ਮੈਂ ਸੋਚਦੀ ਬੇਬੇ ਵੀ ਠੀਕ ਹੋਣੀ ਆ, ਕਦੇ ਖੁਸ਼ੀ ਬਾਰੇ ਸੋਚਦੀ ਕਿ ਪਤਾ ਨਹੀਂ ਕੀ ਗੱਲ ਹੋ ਗਈ। ਘਰ ਫੋਨ ਕਰਨ ਦੀ ਹਿੰਮਤ ਵੀ ਜਵਾਬ ਦੇ ਰਹੀ ਸੀ, ਕਿਉਂਕਿ ਜਗਤਾਰ ਮਾਸਟਰ ਜੀ ਦੇ ਸੰਘ ਚੋਂ ਰੁਕ ਰੁਕ ਕੇ ਧੀਮੀ ਆਵਾਜ਼ ਵਿੱਚ ਨਿਕਲੇ ਸ਼ਬਦ ਮੇਰੇ ਲਈ ਪ੍ਰਸ਼ਨ ਚਿੰਨ੍ਹ ਬਣ ਅੱਡੀਆਂ ਚੁੱਕ ਮੇਰੇ ਸਾਹਮਣੇ ਨੱਚ ਰਹੇ ਸਨ। ਅੱਗੇ ਤਾਂ ਮਾਸਟਰ ਜੀ ਦੀ ਆਵਾਜ਼ ਵਿੱਚ ਸਦਾ ਜੋਸ਼ ਭਰਿਆ ਰਹਿੰਦਾ। ਉਹ ਧੀਮੀ ਆਵਾਜ਼ ਵਿੱਚ ਉਦੋਂ ਹੀ ਗੱਲ ਕਰਦੇ ਜਦੋਂ ਕੋਈ ਬਹੁਤ ਹੀ ਦਿਲ ਟੁੰਬਵੀਂ ਖਬਰ ਹੁੰਦੀ, ਤੇ ਅੱਜ ਉਹਨਾਂ ਦੀ ਇਸ ਕੰਬਦੀ ਧੀਮੀ ਆਵਾਜ਼ ਕਾਰਨ ਮੇਰਾ ਅੰਦਰ ਕੰਬ ਗਿਆ। ਮੈਂ ਹਾਲੇ ਆਪਣੇ ਆਪ ਨੂੰ ਸੰਭਾਲਣ ਦੀ ਕੋਸ਼ਿਸ਼ ਕਰ ਰਹੀ ਸੀ ਕਿ ਮੀਨੂ ਮੈਡਮ ਮੇਰੇ ਕੋਲ ਆ ਕੇ ਖੜ੍ਹ ਗਏ ਤੇ ਉਹਨਾਂ ਦੀ ਅੱਧੀ ਛੁੱਟੀ ਲੈਣ ਦੀ ਗੱਲ ਮੈਨੂੰ ਹੋਰ ਵੀ ਹੁੱਜਾ ਮਾਰਨ ਲੱਗੀ। ਉਹ ਮੈਨੂੰ ਕਹਿਣ ਲੱਗੇ, ਅੱਜ ਮੈਂ ਵੀ ਤੁਹਾਡੇ ਨਾਲ ਤੁਹਾਡੇ ਘਰ ਜਾ ਰਹੀ ਹਾਂ, ਮੇਰਾ ਵੀ ਜੀਅ ਕਰਦਾ ਖੁਸ਼ੀ ਨੂੰ ਮਿਲਣ ਦਾ। ਵਿਆਹ ਤੋਂ ਬਾਅਦ ਤਾਂ ਮੈਂ ਖੁਸ਼ੀ ਦੇਖੀ ਨਹੀਂ। ਮੈਂ ਹੋਰ ਵੀ ਹੈਰਾਨ ਰਹਿ ਗਈ ਇਹ ਸੋਚ ਕੇ ਕਿ ਅੱਜ ਮੀਨੂ ਮੈਡਮ ਮੇਰੇ ਘਰ ਜਾਣ ਲਈ ਅੱਧੇ ਦਿਨ ਦੀ ਛੁੱਟੀ ਭਰ ਰਹੇ ਨੇ, ਜਦੋਂ ਕਿ ਉਹ ਤਾਂ ਆਪਣੀਆਂ ਛੁੱਟੀਆਂ ਬਹੁਤ ਹੀ ਸਾਂਭ-ਸਾਂਭ ਕੇ ਰੱਖਦੇ ਨੇ, ਬਹੁਤ ਜ਼ਿਆਦਾ ਔਖੇ ਸਮੇਂ ਹੀ ਛੁੱਟੀ ਲੈਂਦੇ ਨੇ। ਮੇਰੇ ਮਨ ਅੰਦਰ ਤਰ੍ਹਾਂ ਤਰ੍ਹਾਂ ਦੇ ਖਿਆਲ ਸਿਰ ਚੁੱਕਣ ਲੱਗੇ। ਮੈਂ ਚਾਹੁੰਦੇ ਹੋਏ ਵੀ ਕਿਸੇ ਤੋਂ ਕੁਝ ਨਾ ਪੁੱਛ ਸਕੀ। ਮੀਨੂ ਮੈਡਮ ਤੇ ਮੈਂ, ਅਸੀਂ ਦੋਵੇਂ ਘਰ ਵੱਲ ਨੂੰ ਤੁਰ ਪਈਆਂ। ਸਾਰੇ ਰਸਤੇ ਮੈਂ ਸੋਚਾਂ ਦੇ ਧਾਗਿਆਂ ਵਿੱਚ ਉਲਝੀ ਰਹੀ। ਮੈਂ ਪਰਮਾਤਮਾ ਅੱਗੇ ਦਿਲੋਂ ਅਰਜ਼ੋਈਆਂ ਕਰਦੀ ਰਹੀ, ਘਰ ਸਭ ਸੁੱਖ ਸਾਂਦ ਹੋਵੇ, ਪਰ ਟੁੱਟੇ ਪੱਤੇ ਕਿਸੇ ਅਰਜ਼ੋਈ ਜਾਂ ਬੇਨਤੀ ਨਾਲ ਕਦੇ ਮੁੜ ਟਾਹਣੀ ਨਾਲ ਨਹੀਂ ਲੱਗੇ ਜਿਹੜੇ ਅੱਜ ਲੱਗਦੇ। ਜਦੋਂ ਮੈਂ ਘਰ ਦੇ ਵਿਹੜੇ ਅੰਦਰ ਪੈਰ ਧਰਿਆ ਤਾਂ ਵਿਹੜਾ ਵੇਖ ਸੁੰਨ ਰਹਿ ਗਈ।
ਸਾਰਾ ਵਿਹੜਾ ਭਰਿਆ ਪਿਆ ਸੀ ਪਿੰਡ ਦੀਆਂ ਔਰਤਾਂ ਤੇ ਬੰਦਿਆਂ ਨਾਲ। ਬੇਬੇ ਮੰਜੇ ਤੇ ਬੈਠੀ ਉੱਚੀ ਉੱਚੀ ਧਾਹਾਂ ਮਾਰ ਰਹੀ ਸੀ ਤੇ ਖੁਸ਼ੀ ਦੀਆਂ ਚੀਕਾਂ ਵੀ ਝੱਲ ਨਹੀਂ ਸਨ ਹੋ ਰਹੀਆਂ। ਮੈਂ ਦਹਿਲ ਗਈ ਕਿ ਕੀ ਹੋ ਗਿਆ ਅੱਜ ਸਾਡੇ ਘਰ? ਹਾਲੇ ਸਵੇਰੇ ਤਾਂ ਇਸ ਘਰ ਵਿੱਚ ਹਾਸੇ ਕੁੱਦ ਰਹੇ ਸਨ ਤੇ ਹੁਣ ਸੱਥਰ ਵਿਛਿਆ ਵੇਖ ਮੇਰਾ ਅੰਦਰ ਟੁੱਟਣ ਲੱਗਿਆ। ਮੈਂ ਕਮਲਿਆਂ ਵਾਂਗੂ ਸਭ ਕੁਝ ਵੇਖ ਰਹੀ ਸਾਂ। ਕਦੇ ਬੇਬੇ ਬਖਸ਼ੀਸ਼ ਕੌਰ ਨੂੰ ਪੁੱਛਦੀ ਕਿ ਕੀ ਹੋਇਆ, ਕਦੇ ਖੁਸ਼ੀ ਨੂੰ। ਐਨੇ ਨੂੰ ਗੁਰਬਾਜ਼ ਵੀ ਵਿਹੜੇ ਵਿੱਚ ਆ ਵੜਿਆ ਤੇ ਅੰਦਰ ਬੈੱਡ ਤੇ ਪਈ ਲਾਸ਼ ਬਣੀ ਸਾਡੀ ਮਾਂ ਕੁਲਜੀਤ ਨੂੰ ਬਾਹਾਂ 'ਚ ਭਰ ਉੱਚੀ ਉੱਚੀ ਧਾਹਾਂ ਮਾਰ ਕੇ ਰੋਣ ਲੱਗਿਆ। ਇਹ ਵੇਖ ਮੇਰਾ ਕਾਲਜਾ ਫਟਣ ਨੂੰ ਆ ਗਿਆ। ਮੈਂ ਆਪਣੀ ਮਾਂ ਦਾ ਠੰਡਾ ਠਾਰ ਹੱਥ ਫੜ ਕੇ ਆਖਣ ਲੱਗੀ, ਮਾਏ, ਕੀ ਹੋਇਆ? ਰਾਤ ਨੀਂਦ ਪੂਰੀ ਨਹੀਂ ਸੀ ਹੋਈ, ਹੁਣ ਫੇਰ ਸੌਂ ਗਈ? ਉੱਠ ਦੇਖ, ਖੁਸ਼ੀ ਆ ਗਈ। ਕਿੰਨੇ ਸਮੇਂ ਤੋਂ ਉਡੀਕ ਰਹੀ ਸੀ ਤੂੰ ਖੁਸ਼ੀ ਨੂੰ। ਉਹ ਵੇਖੋ ਕਮਲੀ ਉੱਚੀ ਉੱਚੀ ਰੋਈ ਜਾਂਦੀ ਹੈ, ਨਾਲ ਬੇਬੇ ਨੂੰ ਵੀ ਰਵਾ ਰੱਖਿਆ। ਗੁਰਬਾਜ਼, ਤੂੰ ਕਿਉਂ ਰੋਂਦਾ? ਆਪਣੀ ਮਾਂ ਨੇ ਕਿੱਥੇ ਜਾਣਾ ਆਪਾਂ ਨੂੰ ਛੱਡ ਕੇ? ਡੈਡੀ ਵਾਂਗੂ ਥੋੜੀ ਧੋਖਾ ਦੇ ਸਕਦੇ ਆ ਮੰਮੀ ਆਪਾਂ ਨੂੰ। ਤੂੰ ਵੀ ਕਮਲਾ ਹੋ ਗਿਆ, ਸੁੱਤੀ ਪਈ ਮਾਂ ਨੂੰ ਤੰਗ ਕਰੀ ਜਾਂਦਾ। ਵਿਚਾਰੀ ਸਾਰਾ ਦਿਨ ਨੱਠ ਭੱਜ ਕਰਦੀ ਥੱਕ ਗਈ ਹੋਵੇਗੀ, ਤਾਂ ਹੀ ਸੌਂ ਗਈ। ਐਵੇਂ ਲੋਕ ਵੀ। ਕੀ ਹੋਇਆ ਮੰਮੀ ਨੂੰ? ਖੁਸ਼ੀ ਨੇ ਮੇਰੀ ਹਾਲਤ ਵੇਖ ਭੱਜ ਕੇ ਮੈਨੂੰ ਜੱਫੀ ਪਾ ਲਈ, ਪਰ ਮੈਂ ਖੁਸ਼ੀ ਤੇ ਵੀ ਟੁੱਟ ਕੇ ਪੈ ਗਈ। ਚਾਈਂ ਚਾਈਂ ਆਈ, ਅੱਜ ਤੂੰ ਮਸਾਂ ਹੀ। ਦੇਖ ਮੰਮੀ ਕਿੱਦਾਂ ਸੁੱਤੇ ਪਏ, ਚੱਲ ਜਗਾ ਮੰਮੀ ਨੂੰ। ਖੁਸ਼ੀ ਮੈਨੂੰ ਜੱਫੀ ਪਾਉਂਦੀ ਹੋਈ, ਦੀਦੀ ਹੁਣ ਮੰਮੀ ਨੇ ਕਦੇ ਨਹੀਂ ਜਾਗਣਾ, ਇਹ ਤਾਂ ਡੈਡੀ ਕੋਲ ਹੀ ਚਲੇ ਗਏ, ਹੁਣ ਆਪਣੇ ਮਾਂ-ਬਾਪ ਦੋਵੇਂ ਨਹੀਂ ਰਹੇ। ਮੈਨੂੰ ਖੁਸ਼ੀ ਦੀ ਇਸ ਗੱਲ ਨੇ ਝੰਜੋੜ ਕੇ ਰੱਖ ਦਿੱਤਾ। ਮੈਂ ਹਟਕੋਰਿਆਂ ਨੂੰ ਸਾਂਭਦੀ ਹੋਈ ਨੇ ਆਖਿਆ, ਇੰਜ ਨਾ ਆਖ ਝੱਲੀਏ। ਮੇਰੀਆਂ ਅੱਖਾਂ 'ਚ ਹੰਝੂਆਂ ਦੇ ਬੱਦਲ ਫਟ ਗਏ। ਮੈਂ ਕਦੇ ਆਪਣੀ ਬੁੱਢੀ ਦਾਦੀ ਨੂੰ ਕਲਾਵੇ ਵਿੱਚ ਲੈਂਦੀ ਤੇ ਕਦੇ ਛੋਟੇ ਭੈਣ ਭਰਾ ਨੂੰ। ਸਾਡੀ ਮਾਂ ਨੂੰ ਹਾਰਟ ਅਟੈਕ ਹੋ ਗਿਆ ਸੀ। ਜਦੋਂ ਤੱਕ ਡਾਕਟਰ ਕੋਲ ਪਹੁੰਚੇ ਉਦੋਂ ਤੱਕ ਭਾਣਾ ਬੀਤ ਚੁੱਕਿਆ ਸੀ। ਮੈਨੂੰ ਤਾਂ ਯਕੀਨ ਹੀ ਨਹੀਂ ਸੀ ਆ ਰਿਹਾ ਕਿ ਜਿਸ ਮਾਂ ਨੂੰ ਮੈਂ ਹੱਸਦੀ ਹੋਈ ਠੀਕ ਠਾਕ ਛੱਡ ਕੇ ਘਰੋਂ ਤੁਰੀ ਸੀ, ਉਹ ਸਾਹਮਣੇ ਲਾਸ਼ ਬਣੀ ਪਈ ਸੀ। ਮੈਂ ਵਾਰ-ਵਾਰ ਸੋਚ ਰਹੀ ਸਾਂ ਕਿ ਕਾਸ਼ ਇਹ ਕੋਈ ਭਿਆਨਕ ਸੁਪਨਾ ਹੀ ਹੋਵੇ, ਪਰ ਅਫਸੋਸ ਸੱਚ ਕਦੇ ਸੁਪਨੇ ਨਹੀਂ ਬਣਦਾ। ਤੇ ਸੱਚ ਹੀ ਸੀ, ਚਾਨਣ ਵਰਗਾ ਸੱਚ ਕਿ ਕੁਲਜੀਤ ਸਾਡੀ ਮਾਂ ਇਸ ਦੁਨੀਆ 'ਚ ਨਹੀਂ ਸੀ। ਅੱਜ ਮੈਂ ਇੱਕ ਵਾਰ ਮੁੜ ਟੁੱਟ ਗਈ। ਮਸਾਂ ਮਸਾਂ ਜ਼ਿੰਦਗੀ ਠੀਕ ਲੀਹਾਂ ਤੇ ਭੱਜਣ ਲੱਗੀ ਸੀ ਤੇ ਮੈਂ ਆਪਣਾ ਘਰ ਵਸਾਉਣ ਬਾਰੇ ਸੋਚਣ ਲੱਗੀ ਸਾਂ, ਪਰ ਹੁਣ ਆਪਣੇ ਛੋਟੇ ਵੀਰ ਤੇ ਬੁੱਢੀ ਦਾਦੀ ਨੂੰ ਛੱਡ ਕਿਵੇਂ ਆਪਣੀ ਰੰਗਲੀ ਜ਼ਿੰਦਗੀ ਦੇ ਸੁਪਨੇ ਅੱਖਾਂ 'ਚ ਬੁਣ ਸਕਦੀ ਸਾਂ? ਮੇਰੀਆਂ ਜ਼ਿੰਮੇਵਾਰੀਆਂ ਹੁਣ ਹੋਰ ਵੱਧ ਗਈਆਂ। ਮਾਂ ਦਾ ਭੋਗ ਪੈ ਗਿਆ ਤੇ ਘਰ ਸੁੰਨਾ ਹੋ ਗਿਆ। ਉਹੀ ਘਰ ਤੇ ਉਹੀ ਵਿਹੜਾ ਜਿਹੜਾ ਮਾਂ ਦੇ ਹੁੰਦਿਆਂ ਹਸੂ ਹਸੂ ਕਰਦਾ ਜਾਪਦਾ ਸੀ, ਹੁਣ ਭਾਂ ਭਾਂ ਕਰਦਾ ਜਾਪਦਾ। ਮਾਂ ਦੇ ਹੁੰਦਿਆਂ ਮੈਨੂੰ ਬੁੱਢੀ ਦਾਦੀ ਦੀ ਕੋਈ ਫਿਕਰ ਨਹੀਂ ਸੀ, ਪਰ ਹੁਣ ਜਦੋਂ ਮੈਂ ਆਪਣੀ ਬੇਬੇ ਨੂੰ ਬੈਠੀ ਨੂੰ ਛੱਡ ਡਿਊਟੀ ਤੇ ਤੁਰਦੀ ਤਾਂ ਮੁੜ-ਮੁੜ ਬੇਬੇ ਦੀਆਂ ਹੰਝੂਆਂ ਭਰੀਆਂ ਅੱਖਾਂ ਤੇ ਵਧੀਆਂ ਝੁਰੜੀਆਂ ਵੱਲ ਵੇਖ ਹੌਂਕਾ ਭਰ ਅੰਦਰ ਹੀ ਉਸ ਹੌਂਕੇ ਨੂੰ ਜਜ਼ਬ ਕਰ ਲੈਂਦੀ।
ਤੜਕੇ ਉੱਠ ਘਰ ਦੇ ਸਾਰੇ ਕੰਮ ਨੱਠ ਭੱਜ ਕਰਕੇ ਨਿਪਟਾਉਂਦੀ। ਹੁਣ ਤਾਂ ਗੁਰਬਾਜ਼ ਵੀ ਚੁੱਪ ਹੀ ਰਹਿਣ ਲੱਗਿਆ। ਗੁਰਬਾਜ਼ ਦੀ ਚੁੱਪੀ ਵੇਖ ਮੇਰੇ ਅੰਦਰ ਹੌਲ ਪੈਂਦਾ। ਬੇਬੇ ਮੇਰੇ ਵਿਆਹ ਲਈ ਪਹਿਲਾਂ ਨਾਲੋਂ ਵੀ ਵੱਧ ਕਾਹਲੀ ਪੈ ਗਈ, ਪਰ ਮੈਂ ਚਾਹੁੰਦੀ ਸਾਂ ਕਿ ਪਹਿਲਾਂ ਗੁਰਬਾਜ਼ ਨੂੰ ਤੇ ਇਸ ਘਰ ਨੂੰ ਸਾਂਭਣ ਵਾਲੀ ਕੋਈ ਆਵੇ, ਤਾਂ ਜੋ ਪਿੱਛੋਂ ਮੈਨੂੰ ਆਪਣੀ ਬੇਬੇ ਤੇ ਗੁਰਬਾਜ਼ ਦੀ ਕੋਈ ਫਿਕਰ ਨਾ ਰਹੇ। ਸਾਡੀ ਮਾਂ ਦੀ ਬੇਵਕਤੀ ਮੌਤ ਨੇ ਬੇਬੇ ਦੀਆਂ ਪਹਿਲੀਆਂ ਸੱਟਾਂ ਨੂੰ ਵੀ ਜਗਾ ਦਿੱਤਾ। ਉਹ ਰਾਤ ਨੂੰ ਸਾਡੇ ਪਿਓ ਬਖਸ਼ੀਸ਼ ਸਿੰਘ ਤੇ ਮਾਂ ਕੁਲਜੀਤ ਨੂੰ ਹਾਕਾਂ ਮਾਰਦੀ ਰਹਿੰਦੀ ਤੇ ਅਕਸਰ ਆਖਦੀ, ਰੱਬਾ, ਮੇਰੀ ਫਾਈਲ ਕਿੱਥੇ ਰੱਖ ਕੇ ਭੁੱਲ ਗਿਆ? ਮੇਰੀ ਵਾਰੀ ਸੀ ਜਾਣ ਦੀ ਇੱਥੋਂ, ਤੂੰ ਹੀ ਮੇਰਾ ਦੋਖੀ ਬਣ ਗਿਆ। ਮੇਰੇ ਪੁੱਤ ਤੇ ਨੂੰਹ ਨੂੰ ਮੈਥੋਂ ਪਹਿਲਾਂ ਲੈ ਗਿਆ। ਕਿੱਥੇ ਮੇਰੇ ਪੁੱਤ ਨੇ ਮੇਰੇ ਫੁੱਲ ਚੁਗਣੇ ਸਨ, ਮੇਰੀ ਨੂੰਹ ਨੇ ਮੇਰੇ ਵੈਣ ਪਾਉਣੇ ਸਨ। ਕਿੱਥੇ ਅੱਜ ਮੈਂ ਆਪਣੇ ਪੁੱਤ ਤੇ ਨੂੰਹ ਦੇ ਵੈਣ ਪਾਉਂਦੀ ਰਹਿੰਦੀ ਹਾਂ ਦਿਨ ਰਾਤ। ਰੱਬਾ, ਕਿੰਨੇ ਕੁ ਮਾੜੇ ਕਰਮ ਕੀਤੇ ਸਨ ਮੈਂ ਪਿਛਲੇ ਜਨਮ ਵਿੱਚ, ਜਿਨ੍ਹਾਂ ਦਾ ਲੇਖਾ ਜੋਖਾ ਇਸ ਜਨਮ 'ਚ ਮੁੱਕਦਾ ਹੀ ਨਹੀਂ। ਜਵਾਨੀ 'ਚ ਨਢੇਪਾ ਗਲ ਪਾਇਆ ਤੇ ਬੁਢਾਪੇ 'ਚ ਪੁੱਤ ਤੇ ਨੂੰਹ ਦੇ ਸਿਵਿਆਂ ਦੀ ਰਾਖ। ਹੁਣ ਤਾਂ ਭੁੱਲ ਬਖਸ਼ ਦੇ ਮੇਰੇ ਦਾਤਿਆ, ਹੁਣ ਤਾਂ ਮੇਰੀ ਫਾਈਲ ਭੇਜ ਦੇ ਮੋਹਰਾਂ ਲਾ ਕੇ। ਹੁਣ ਮੈਥੋਂ ਹੋਰ ਨਹੀਂ ਸੱਟਾਂ ਸਹਾਰ ਹੁੰਦੀਆਂ, ਇਹ ਤਾਂ ਦਿਨ ਰਾਤ ਰੜਕਦੀਆਂ ਰਹਿੰਦੀਆਂ ਮੇਰੀ ਰੂਹ ਤੇ। ਬੇਬੇ ਦੇ ਦਿਨ ਰਾਤ ਦੇ ਹੌਂਕਿਆਂ ਨੂੰ ਸੁਣ ਮੇਰੀ ਰੂਹ ਹਰ ਵੇਲੇ ਮਾਂ ਪਿਓ ਦੀਆਂ ਯਾਦਾਂ ਦੀ ਬੁੱਕਲ ਵਿੱਚ ਸਿਮਟੀ ਰਹਿੰਦੀ। ਮੈਂ ਆਪਣੀ ਦਾਦੀ ਦੇ ਝੁਰੜੀਆਂ ਲੱਦੇ ਚਿਹਰੇ ਤੇ ਮੁਸਕਰਾਹਟ ਵੇਖਣਾ ਚਾਹੁੰਦੀ ਸਾਂ। ਜਦੋਂ ਮੈਂ ਗੁਰਬਾਜ਼ ਦੇ ਵਿਆਹ ਦੀ ਗੱਲ ਤੋਰੀ, ਪਹਿਲਾਂ ਤਾਂ ਬੇਬੇ ਨੇ ਬਹੁਤ ਨਾਂਹ ਨੁੱਕਰ ਕੀਤੀ ਕਿ ਪਹਿਲਾਂ ਮੁਸਕਾਨ ਦਾ ਵਿਆਹ ਕਰਨਾ ਹੈ, ਪਰ ਮੈਂ ਔਖਿਆਂ ਸੌਖਿਆਂ ਬੇਬੇ ਤੇ ਗੁਰਬਾਜ਼ ਨੂੰ ਵਿਆਹ ਲਈ ਮਨਾ ਹੀ ਲਿਆ। ਗੁਰਬਾਜ਼ ਕਾਲਜ ਦੇ ਦਿਨਾਂ ਤੋਂ ਹੀ ਤਰਨ ਨਾਂ ਦੀ ਇੱਕ ਕੁੜੀ ਨੂੰ ਬਹੁਤ ਪਸੰਦ ਕਰਦਾ ਸੀ, ਪਰ ਅੱਜ ਤੱਕ ਉਹਨੇ ਨਾ ਤਾਂ ਤਰਨ ਤੱਕ ਇਹ ਗੱਲ ਪਹੁੰਚਾਈ ਸੀ ਤੇ ਨਾ ਹੀ ਕਿਸੇ ਹੋਰ ਤੱਕ, ਕਿਉਂਕਿ ਖੁਸ਼ੀ ਗੁਰਬਾਜ਼ ਨਾਲ ਹੀ ਕਾਲਜ ਜਾਂਦੀ ਸੀ, ਇਸ ਲਈ ਉਹ ਗੁਰਬਾਜ਼ ਦੀਆਂ ਅੱਖਾਂ ਨੂੰ ਪੜ੍ਹ ਲੈਂਦੀ ਸੀ। ਜਦੋਂ ਵੀ ਗੁਰਬਾਜ਼ ਤਰਨ ਨੂੰ ਦੇਖਦਾ, ਜਿਵੇਂ ਆਪਾ ਹੀ ਖੋਹ ਬੈਠਦਾ। ਖੁਸ਼ੀ ਨੇ ਕਿੰਨੀ ਵਾਰ ਗੱਲਾਂ-ਗੱਲਾਂ ਵਿੱਚ ਗੁਰਬਾਜ਼ ਨੂੰ ਪੁੱਛਿਆ ਵੀ ਕਿ ਜੇਕਰ ਤਰਨ ਤੈਨੂੰ ਪਸੰਦ ਹੈ ਤਾਂ ਤਰਨ ਨਾਲ ਰਿਸ਼ਤੇ ਦੀ ਗੱਲ ਤੋਰੀ ਜਾ ਸਕਦੀ ਹੈ, ਪਰ ਗੁਰਬਾਜ਼ ਹਮੇਸ਼ਾ ਹੀ ਮਨ੍ਹਾ ਕਰ ਦਿੰਦਾ ਸੀ ਕਿ ਅਜਿਹੀ ਕੋਈ ਗੱਲ ਨਹੀਂ। ਪਰ ਖੁਸ਼ੀ ਗੁਰਬਾਜ਼ ਦੇ ਚਿਹਰੇ ਦੇ ਹਾਵ ਭਾਵ ਪੜ੍ਹਨ ਵਿੱਚ ਮਾਹਿਰ ਸੀ। ਉਹਨੇ ਮੈਨੂੰ ਵੀ ਕਈ ਵਾਰ ਇਸ ਬਾਰੇ ਦੱਸਿਆ ਸੀ। ਭਾਵੇਂ ਪਹਿਲਾਂ ਮੈਂ ਜ਼ਿੰਮੇਵਾਰੀਆਂ ਵਿੱਚ ਉਲਝੀ ਇਸ ਗੱਲ ਵੱਲ ਧਿਆਨ ਨਾ ਦੇ ਸਕੀ, ਪਰ ਹੁਣ ਮੈਂ ਤਰਨ ਤੇ ਗੁਰਬਾਜ਼ ਬਾਰੇ ਸੋਚਣ ਲੱਗ ਪਈ। ਜਦੋਂ ਮੈਂ ਤਰਨ ਬਾਰੇ ਪਤਾ ਕਰਵਾਇਆ ਤਾਂ ਮੈਂ ਇਹ ਸੁਣ ਕੇ ਖੁਸ਼ ਹੋ ਗਈ ਸਾਂ ਕਿ ਤਰਨ ਦਾ ਵੀ ਹਾਲੇ ਤੱਕ ਕਿਧਰੇ ਸਾਕ ਨਹੀਂ ਹੋਇਆ। ਮੈਂ ਚਾਈਂ ਚਾਈਂ ਤਰਨ ਦੇ ਘਰ ਰਿਸ਼ਤਾ ਲੈ ਕੇ ਗਈ ਤੇ ਤਰਨ ਦੇ ਪਾਪਾ ਨੇ ਇਸ ਰਿਸ਼ਤੇ ਤੇ ਮਨਜ਼ੂਰੀ ਦੀ ਮੋਹਰ ਲਾ ਦਿੱਤੀ।
ਗੁਰਬਾਜ਼ ਦਾ ਸਾਕ ਪੱਕਾ ਹੋਣ ਤੋਂ ਬਾਅਦ ਮੈਂ ਇੱਕ ਵਾਰੀ ਫੇਰ ਆਪਣੇ ਚਾਚੇ ਹਰਜੋਤ ਨੂੰ ਫੋਨ ਲਾਇਆ, ਕਿਉਂਕਿ ਬੇਬੇ ਪੁੱਤ ਹਰਜੋਤ ਨੂੰ ਯਾਦ ਕਰਕੇ ਅੰਦਰੋਂ ਅੰਦਰੀ ਖਪਦੀ ਰਹਿੰਦੀ। ਭਾਵੇਂ ਮੂੰਹੋਂ ਕਦੇ ਉਹਦਾ ਨਾਂ ਤਾਂ ਨਾ ਲੈਂਦੀ, ਪਰ ਜਦੋਂ ਅੱਧੀ ਅੱਧੀ ਰਾਤ ਨੂੰ ਜਿਉਣ ਜੋਗਿਆ ਮਾਂ ਨੂੰ ਭੁੱਲ ਗਿਆ ਆਖਦੀ, ਮੈਂ ਆਪਣੀ ਦਾਦੀ ਦੀ ਰੂਹ ਦੀ ਆਵਾਜ਼ ਸੁਣ ਲੈਂਦੀ। ਮੈਨੂੰ ਡਰ ਸੀ ਕਿਧਰੇ ਦਾਦੀ ਵੀ ਉਸੇ ਰਾਹ ਨਾ ਤੁਰ ਪਵੇ ਜਿਸ ਰਾਹ ਤੇ ਤੁਰਿਆ ਬੰਦਾ ਕਦੇ ਪਰਤਦਾ ਹੀ ਨਹੀਂ। ਭਾਵੇਂ ਹਰਜੋਤ ਚਾਚਾ ਨਾ ਤਾਂ ਮੇਰੇ ਪਿਓ ਗੁਰਬਖਸ਼ ਸਿੰਘ ਦੇ ਮਰੇ ਤੇ ਆਇਆ ਤੇ ਨਾ ਹੀ ਮਾਂ ਕੁਲਜੀਤ ਦੇ, ਪਰ ਫਿਰ ਵੀ ਮੈਂ ਇਹਨਾਂ ਗੱਲਾਂ ਨੂੰ ਅੱਖੋਂ ਉਹਲੇ ਕਰ ਆਪਣੀ ਬੇਬੇ ਦਾ ਕਾਲਜਾ ਠਾਰਨਾ ਚਾਹੁੰਦੀ ਸਾਂ, ਤਾਂ ਕਿ ਇੱਕ ਵਾਰ ਚਾਚਾ ਹਰਜੋਤ ਦਾਦੀ ਦੇ ਜਿਉਂਦਿਆਂ ਜੀ ਉਸ ਨੂੰ ਵੇਖ ਜਾਵੇ। ਮੈਂ ਖੁਸ਼ ਸਾਂ ਕਿ ਮੇਰੇ ਭਰਾ ਦਾ ਘਰ ਵਸ ਰਿਹਾ, ਪਰ ਗੁਰਬਾਜ਼ ਨੇ ਇਸ ਸ਼ਰਤ ਤੇ ਵਿਆਹ ਲਈ ਹਾਮੀ ਭਰੀ ਕਿ ਮੈਂ ਵੀ ਛੇਤੀ ਹੀ ਆਪਣਾ ਰੂਹ ਦਾ ਸਾਥੀ ਚੁਣ ਲਵਾਂਗੀ। ਮੈਂ ਵੀ ਗੁਰਬਾਜ਼ ਦੀ ਸ਼ਰਤ ਮੰਨਣ ਲਈ ਸਹਿਮਤ ਹੋ ਗਈ। ਗੁਰਬਾਜ਼ ਤੇ ਤਰਨ ਦਾ ਵਿਆਹ ਬਹੁਤ ਹੀ ਸਾਦੇ ਢੰਗ ਨਾਲ ਕੀਤਾ ਗਿਆ, ਕਿਉਂਕਿ ਗੁਰਬਾਜ਼ ਕੋਈ ਢੋਲ ਢਮੱਕਾ ਨਹੀਂ ਸੀ ਚਾਹੁੰਦਾ। ਵਿਆਹ ਸਮੇਂ ਸਾਡੇ ਮਾਂ-ਪਿਓ ਦੀ ਕਮੀ ਦਾ ਦੁੱਖ ਸਭ ਦੇ ਚਿਹਰਿਆਂ ਤੇ ਦਸਤਖਤ ਕਰ ਰਿਹਾ ਸੀ। ਬੇਬੇ ਬਖਸ਼ੀਸ਼ ਕੌਰ ਖੁਸ਼ ਸੀ ਆਪਣੇ ਪੋਤੇ ਦਾ ਵਸ ਰਿਹਾ ਘਰ ਵੇਖ, ਪਰ ਕਿਤੇ ਨਾ ਕਿਤੇ ਮੇਰੇ ਹੱਥ ਪੀਲੇ ਨਾ ਹੋਣ ਦਾ ਦੁੱਖ ਅਤੇ ਆਪਣੇ ਪੁੱਤ ਨੂੰਹ ਦੀ ਮੌਤ ਦਾ ਸੋਗ ਉਹਦੇ ਚਿਹਰਿਆਂ ਤੇ ਝਾਤੀਆਂ ਮਾਰਦਾ ਨਜ਼ਰ ਆ ਰਿਹਾ ਸੀ। ਬਾਕੀ ਅਗਲੇ ਅੰਕ ਵਿੱਚ।